ਹੀ ਖੜੀਆਂ ਦਿਖਾ ਦਿੰਨਾ ਵੀ ਸਾਰੀਆਂ ਇਹ ਕਿਵੇਂ ਹੋ ਸਕਦਾ, ਨੰਬਰ ਕਿਸੇ ਦੇ ਨਹੀਂਗੇ, AF ਲਿਖਿਆ ਸਾਰਿਆਂ ਦੇ। ਆ ਪਹਿਲੀ ਗੱਡੀ ਦਿਖਾ ਦਿਓ, ਆ ਲੱਗਿਆ ਪੰਜਾਬ ਸਰਕਾਰ ਤੇ AF number ਲੱਗਿਆ। ਅੱਗੇ ਮੈਂ ਤੁਹਾਨੂੰ ਦਿਖਾਉਣਾ ਸਾਰੀਆਂ ਗੱਡੀਆਂ ਜਿਹੜੀਆਂ ਇਸ ਤਰੀਕੇ ਨਾਲ ਉਰੇ, ਇਹਨਾਂ ਤੋਂ ਕੀ ਕੰਮ ਕਰਾਉਣਾ ਇਹਨਾਂ ਨੇ, ਕੀ ਇਹਨਾਂ ਤੋਂ ਨਹੀਂ ਕਰਾਉਣਾ, ਇਹ ਰੱਬ। ਮਤਲਬ ਕੀ ਆ, ਇੱਥੇ ਖੜੀਆਂ ਦਫ਼ਤਰਾਂ ਦੇ ਇਹਨਾਂ ਦੇ ਕੋਲ ਸਾਰੀਆਂ ਤੇ ਕਿਸੇ ਦੇ ਨੰਬਰ, ਇੰਨੀ ਕੁ ਜਗ੍ਹਾ ਤੇ ਤਿੰਨ ਚਾਰ ਗੱਡੀਆਂ ਆ ਜਿਹੜੀਆਂ ਉਹ ਇਸ ਵੇਲੇ ਮੈਂ ਦੇਖ ਰਿਹਾ। ਬਾਕੀ ਇਹਨਾਂ 'ਚ ਸਾਰੀ ਸ਼ਰਾਬ ਵੰਡੀ ਜਾਣੀ ਆ, ਇਹਨਾਂ 'ਚ ਗੁੰਡਾਗਰਦੀ ਹੋਣੀ ਆ, ਇਹਨਾਂ 'ਚ ਸਾਰੇ ਇਹਨਾਂ ਨੇ ਪੈਸੇ ਵੰਡਣੇ ਆ। ਤੀਜੀ ਗੱਡੀ ਜਿਹੜੀ ਹੈ ਆ ਇੰਨੀ ਕੁ ਜਗ੍ਹਾ 'ਚ ਆ ਖੜੀ ਆ, ਇਹਤੇ AF ਦਾ ਨਾਲ ਪੁਲਿਸ ਆ ਦੇ ਤੁਹਾਡੇ ਮੂਹਰੇ। ਇਹ ਮੈਂ ਇਲੈਕਸ਼ਨ ਕਮਿਸ਼ਨ ਨੂੰ, ਮੈਂ ਇਹ ਉਰੇ ਦੇ ਆਫੀਸਰ, ਜਿਹੜੀਆਂ ਇਹ ਸਾਰੀਆਂ ਗੱਡੀਆਂ ਏ, ਇਹਨਾਂ ਦਾ ਮਤਲਬ ਕੀ ਬਣਦਾ? ਇਹ ਇੰਨੀ ਕੁ ਜਗ੍ਹਾ 'ਚ ਕਿਸੇ ਤੇ ਨੰਬਰ ਪਲੇਟ ਨਹੀਂ ਗੀ। ਇਹ ਭਗਵੰਤ ਮਾਨ ਤੇ ਕੇਜਰੀਵਾਲ ਇੱਥੇ ਆਏ ਹੋਏ ਆ ਤੇ ਕੀ ਉਹਨਾਂ ਦੀ ਸਾਜ਼ਿਸ਼ ਆ? ਇਹ 'ਚ ਗੈਂਗਸਟਰ ਆਉਣੇ ਆ, ਇਹ 'ਚ ਨਸ਼ਾ ਹੋਣਾ, ਇਹ 'ਚ ਪੈਸੇ ਵੰਡਣੇ ਆ, ਕੀ ਆ ਇਹ? ਕੋਈ ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਰਿਹਾ, ਤਾਂ ਸਾਹਮਣੇ ਆ ਤੁਹਾਡੇ ਖੜੀਆਂ, ਸੜਕਾਂ ਤੇ ਖੜੀਆਂ ਗੱਡੀਆਂ ਤੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਖੜੀਆਂ ਸਾਰੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਲਿਖਿਆ। ਇਹ ਖੜੀਆਂ ਦਿਖਾ ਦਿੰਨਾ ਵੀ ਸਾਰੀਆਂ ਇਹ ਕਿਵੇਂ ਹੋ ਸਕਦਾ, ਨੰਬਰ ਕਿਸੇ ਦੇ ਨਹੀਂਗੇ, AF ਲਿਖਿਆ ਸਾਰਿਆਂ ਦੇ। ਆ ਪਹਿਲੀ ਗੱਡੀ ਦਿਖਾ ਦਿਓ, ਆ ਲੱਗਿਆ ਪੰਜਾਬ ਸਰਕਾਰ ਤੇ AF number ਲੱਗਿਆ। ਅੱਗੇ ਮੈਂ ਤੁਹਾਨੂੰ ਦਿਖਾਉਣਾ ਸਾਰੀਆਂ ਗੱਡੀਆਂ ਜਿਹੜੀਆਂ ਇਸ ਤਰੀਕੇ ਨਾਲ ਉਰੇ, ਇਹਨਾਂ ਤੋਂ ਕੀ ਕੰਮ ਕਰਾਉਣਾ ਇਹਨਾਂ ਨੇ, ਕੀ ਇਹਨਾਂ ਤੋਂ ਨਹੀਂ ਕਰਾਉਣਾ, ਇਹ ਰੱਬ ਜਾਣਦਾ। ਆ ਉਹ ਖੜੀ ਹੈ, ਦਿਖਾਓ ਹੌਲੀ ਹੌਲੀ ਆਰਾਮ। ਸਾਰੀਆਂ ਗੱਡੀਆਂ ਦੇ ਜਿਹੜੇ ਕਿਸੇ ਦੇ ਨੰਬਰ ਨਹੀਂਗੇ। ਇਹ ਮਤਲਬ ਕੀ ਆ, ਇੱਥੇ ਖੜੀਆਂ ਦਫ਼ਤਰਾਂ ਦੇ ਇਹਨਾਂ ਦੇ ਕੋਲ ਸਾਰੀਆਂ ਤੇ ਕਿਸੇ ਦੇ ਨੰਬਰ ਨਹੀਂ ਲਿਖੇ। ਉਹ ਆ ਨਵੀਂ ਆ ਜਿਹਦੇ ਤੇ ਇਹਤੇ ਵੀ ਪੁਲਿਸ ਦਾ ਸਟਿੱਕਰ ਲੱਗਿਆ ਤੇ AF ਲਿਖਿਆ। ਇੰਨੀ ਕੁ ਜਗ੍ਹਾ ਤੇ ਤਿੰਨ ਚਾਰ ਗੱਡੀਆਂ ਆ ਜਿਹੜੀਆਂ ਉਹ ਇਸ ਵੇਲੇ ਮੈਂ ਦੇਖ ਰਿਹਾ। ਬਾਕੀ ਇਹਨਾਂ 'ਚ ਸਾਰੀ ਸ਼ਰਾਬ ਵੰਡੀ ਜਾਣੀ ਆ, ਇਹਨਾਂ 'ਚ ਗੁੰਡਾਗਰਦੀ ਹੋਣੀ ਆ, ਇਹਨਾਂ 'ਚ ਸਾਰੇ ਇਹਨਾਂ ਨੇ ਪੈਸੇ ਵੰਡਣੇ ਆ। ਤੀਜੀ ਗੱਡੀ ਜਿਹੜੀ ਹੈ ਆ ਇੰਨੀ ਕੁ ਜਗ੍ਹਾ 'ਚ ਆ ਖੜੀ ਆ, ਇਹਤੇ AF ਦਾ ਨਾਲ ਪੁਲਿਸ ਆ ਦੇ, ਇਹ ਤੇ ਵੀ ਪੰਜਾਬ ਸਰਕਾਰ ਦਾ ਸਟਿੱਕਰ।
ਆਹ ਦੇਖੋ, ਇੱਥੋਂ ਹੀ ਦਿਖਾਓ, ਇਹ ਵੀ ਇਹ ਆ ਤੁਹਾਡੇ ਮੂਹਰੇ। ਇਹ ਮੈਂ ਇਲੈਕਸ਼ਨ ਕਮਿਸ਼ਨ ਨੂੰ, ਮੈਂ ਇਹ ਉਰੇ ਦੇ ਆਫੀਸਰ, ਜਿਹੜੀਆਂ ਇਹ ਸਾਰੀਆਂ ਗੱਡੀਆਂ ਏ, ਇਹਨਾਂ ਦਾ ਮਤਲਬ ਕੀ ਬਣਦਾ? ਇਹ ਇੰਨੀ ਕੁ ਜਗ੍ਹਾ 'ਚ ਕਿਸੇ ਤੇ ਨੰਬਰ ਪਲੇਟ ਨਹੀਂ। ਇਹ ਭਗਵੰਤ ਮਾਨ ਤੇ ਕੇਜਰੀਵਾਲ ਇੱਥੇ ਆਏ ਹੋਏ ਆ ਤੇ ਕੀ ਉਹਨਾਂ ਦੀ ਸਾਜ਼ਿਸ਼ ਆ? ਇਹ 'ਚ ਗੈਂਗਸਟਰ ਆਉਣੇ ਆ, ਇਹ 'ਚ ਨਸ਼ਾ ਹੋਣਾ, ਇਹ 'ਚ ਪੈਸੇ ਵੰਡਣੇ ਆ, ਕੀ ਆ ਇਹ? ਕੋਈ ਮੈਂ ਆਪਣੇ ਵੱਲੋਂ ਨਹੀਂ ਕੋਈ ਬਣਾ ਰਿਹਾ, ਤਾਂ ਸਾਹਮਣੇ ਆ ਤੁਹਾਡੇ ਖੜੀਆਂ, ਸੜਕਾਂ ਤੇ ਖੜੀਆਂ ਗੱਡੀਆਂ ਤੇ ਨਾਲ ਪੁਲਿਸ ਪ੍ਰੋਟੈਕਸ਼ਨ 'ਚ ਖੜੀਆਂ ਇਹ ਸਾਰੀਆਂ। ਇਹਦੇ ਉੱਤੇ ਵੀ ਪੰਜਾਬ ਸਰਕਾਰ ਲਿਖਿਆ, ਉਹਦੇ ਉੱਤੇ ਦੇਖੋ ਤਾਂ ਸਹੀ ਨਾ, ਮੈਂ ਦੇਖ ਲਈ ਆ, ਮੈਂ ਕਿਹਾ ਕੋਈ ਵੀ ਗੱਡੀ ਦੇ ਨੰਬਰ ਨਹੀਂ ਹੈ। ਦੇਖੋ ਇਹ ਕਿਵੇਂ ਗੁੰਡਾਗਰਦੀ ਆ।
ਇਹ ਬਹੁਤ ਖੜੀਆਂ ਜੀ, ਬਹੁਤ ਖੜੀਆਂ, ਇੱਕ ਅੱਧੀ ਨਹੀਂ ਹੈਗੀ, ਬਹੁਤ ਖੜੀ, ਸਾਰਾ ਤਰਨਤਾਰਨ ਭਰਿਆ ਪਿਆ।
ਜੀਟੀ ਬਹੁਤ ਸਭ ਦੇ ਹੈ, ਸਾਰੇ ਤਰਨ ਤਾਰਨ ਭਰਿਆ ਪਿਆ। ਮੈਂ ਤਾਂ ਲੰਘਣ ਲੱਗਿਆ ਸੀ, ਆ ਇੰਨੀ ਕੁ ਜਗ੍ਹਾ ਤੇ ਮੈਂ ਤੁਹਾਨੂੰ ਦਿਖਾ ਰਿਹਾ। ਹਰੇਕ ਤੇ ਪੁਲਿਸ ਦਾ ਸਟਿੱਕਰ ਆ ਵੀ ਪੁਲਿਸ, ਇਹਦੇ ਵਿੱਚ ਵੀ ਕੋਈ ਉਹ ਨਹੀਂ ਆ, ਨਾ ਅੱਗੇ ਨਾ ਪਿੱਛੇ। ਕਿਸੇ ਦੇ ਨੰਬਰ ਖੜੀ ਆ ਇੱਕ ਆ ਵੀ ਸਾਰੀਆਂ ਜਾਣ ਕੇ ਨਵੀਂ, ਅੱਜ ਨਵੀਂ ਗੱਡੀ ਤੇ ਇੱਕ ਜਦੋਂ ਤੁਸੀਂ ਉਹ ਉੱਧਰ ਜਾਓਗੇ, ਉਹ ਮੈਂ ਬਣਾਉਣਾ, ਇਹਦੀ ਵੀਡੀਓ ਬਣਾ, ਇਹਦੀ ਕੱਲੀ ਇਹਦੀ ਬਣਾ।
ਆ ਡਰਾਈਵਰ
ਬਈ ਇਹ ਕਿਹਦੀ ਗੱਡੀ?
ਮੈਡਮ ਸਰ, ਬਲਜਿੰਦਰ ਕੌਰ ਸਾਈਜ਼ ਬੇਟਾ।